ਤੁਸੀਂ ਅੱਜ ਫਿਲਮਾਂ ਦੀ ਗੱਲ ਕਰਦੇ ਆ, ਐਨੀਮਲ ਫਿਲਮ ਲੋਕ ਦੇਖ ਦੇਖ ਕਮਲੇ ਹੋਏ ਪਏ ਨੇ। ਉਹ ਆਓ ਤੁਹਾਨੂੰ ਕਿਰਦਾਰ ਦਿਖਾਈਏ, ਆਹ ਕਿਰਦਾਰ ਦਿਖਾਓ ਵਰਲਡ ਦੇ ਵਿੱਚ, ਜੇ ਤੁਹਾਡੀ ਫਿਲਮ ਲਹਿ ਗਈ ਸਿਨੇਮੇ ਤੋਂ ਤਾਂ ਕਹਿ ਦਿਓ।
ਬਿਲਕੁਲ।
ਜਿਹੜਾ ਦਸ ਲੱਖ ਫੌਜ ਨਾਲ ਲੜ ਰਿਹਾ, ਉਹਨਾਂ ਨੂੰ ਐਂ ਲੱਗ ਰਿਹਾ ਸੀ ਬਈ ਫੌਜ ਨੂੰ ਵੀ ਗੁਰੂ ਸਾਹਿਬ ਲੜ ਰਹੇ ਨੇ, ਇੰਨੀ ਬਹਾਦਰੀ ਨਾਲ ਲੜ ਰਹੇ ਸੀ ਜਨਰਲ ਭਾਈ ਉਦੇ ਸਿੰਘ ਜੀ। ਬਈ ਦਸ ਬੰਦਾ ਤਾਂ ਨਾ ਸੌ ਰੋਕਣਾ ਔਖਾ ਹੋ ਜਾਂਦਾ ਪੂਰਾ ਆਪਦਾ ਉਸ ਚੀਜ਼ ਨੂੰ ਮਹਿਸੂਸ ਕਰੋ।
ਜੀ।
ਜੇ ਸ੍ਰੀ ਫਤਿਹਗੜ੍ਹ ਸਾਹਿਬ ਜਾਂਦੇ ਹੋ, ਸਾਡੇ ਵੀਰ ਵੀਰ ਬਣੇ ਟਰੈਕਟਰਾਂ ਦੇ ਉੱਪਰ ਬੇਸਾਂ ਲਾ ਕੇ, ਐਂਪ ਲਾ ਕੇ, ਗਾਣੇ ਲਾ ਲਾ ਕੇ ਨਾ ਉੱਥੇ ਜਾਓ। ਆਪਾਂ ਆਪ ਹੀ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਰੋਲੀ ਜਾਂਦੇ ਹਾਂ। ਜੇ ਐਂ ਜਾਵਾਂਗੇ ਇੱਥੇ ਉਹ ਆਪਾਂ ਨੂੰ ਪ੍ਰਵਾਨ ਕਰ ਲੈਣਗੇ। ਵੀ ਜਦੋਂ ਸਾਹਿਬਜ਼ਾਦਿਆਂ ਦੇ ਆਹ ਆ ਰਿਹਾ ਸੀ ਨਾ, ਮਤਲਬ ਵਜ਼ੀਰ ਖਾਂ ਕਹਿੰਦਾ ਵੀ ਇਹਨੂੰ ਕੱਟ ਦਿਓ ਤੁਸੀਂ, ਕੰਧ ਨਹੀਂ ਟੇਢੀ ਹੋਣੀ ਚਾਹੀਦੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਸ਼ਹੀਦ ਹੀ ਔਰੰਗਜ਼ੇਬ ਨੇ ਤਾਂ ਹੀ ਕੀਤਾ ਸੀ ਨਾ ਵੀ ਉਹ ਧੱਕੇ ਨਾਲ ਸਾਰਿਆਂ ਨੂੰ ਮੁਸਲਮਾਨ ਬਣਾ ਰਿਹਾ ਸੀ। ਤੇ ਮਹਾਰਾਜ ਨੇ ਕਿਹਾ ਸੀ ਵੀ ਇੱਕ ਮਹਾਂਪੁਰਸ਼ ਦੀ ਬਲੀ ਬਲੀਦਾਨ ਦੇਣਾ ਪਊਗਾ, ਫੇਰ ਇਹ ਜ਼ੁਲਮ ਠੱਲਿਆ ਜਾਣਾ। ਤੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਉਦੋਂ ਸ਼ਾਇਦ ਛੇ ਸੱਤ ਸਾਲ ਦੇ ਹੋਣਗੇ, ਤੇ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ ਕਿਹਾ, ਸਤਿਗੁਰੂ ਜੀ ਤੁਹਾਡੇ ਤੋਂ ਵੱਡਾ ਬਲੀ ਕੌਣ ਹੋਊਗਾ? ਤੇ ਜਦੋਂ ਪਤਾ ਲੱਗਿਆ ਮਹਾਰਾਜ ਨੂੰ ਵੀ ਸਾਹਿਬਜ਼ਾਦੇ ਸ਼ਹੀਦ ਕਰਤੇ, ਤੇ ਗੁਰੂ ਕਹਿੰਦੇ ਵੀ ਗੁਰੂ ਸਾਹਿਬ ਦੇ ਮੱਥੇ ਤੇ ਸ਼ਿਕਨ ਨਹੀਂ ਸੀ ਕੋਈ, ਆਨੰਦ ਵਿੱਚ ਹੀ ਸੀ। ਉਹਨਾਂ ਨੂੰ ਪਤਾ ਸੀ ਜਿਹਦੀ ਜਿਸ ਕੀ ਵਸਤ ਸੋਈ ਲੈ ਗਿਆ।